ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਛਾਪੇ ਵਾਲੀ ਹੈ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਕੀ ਹੈ, ਮੇਰੇ ਚਾਚੇ ਦਾ ਮੁੰਡਾ ਹੈ, ਇਹਦੇ ਘਰਦਿਆਂ ਦਾ ਕੱਲ ਦਾ ਕੰਨ ਦਾ ਆਪਰੇਸ਼ਨ ਹੋਈ ਜਾਂਦਾ ਸੀ। ਠੀਕ ਹੈ, ਇਹਨੇ ਮੋਟਰਸਾਈਕਲ ਸੁਬਾਹ ਆ ਕੇ ਪਾਰਕਿੰਗ ਦੇ ਵਿੱਚ ਲਾਇਆ 9 ਵਜੇ। ਠੀਕ ਹੈ ਜੀ, ਉਸ ਤੋਂ ਬਾਅਦ 2 ਵਜੇ ਥੱਲੇ ਆ ਕੇ ਵੇਖਦਾ ਮੋਟਰਸਾਈਕਲ ਹੈ ਨਹੀਂ ਤੇ ਪਾਰਕਿੰਗ ਵਾਲਿਆਂ ਨੂੰ ਪੁੱਛਿਆ ਜਾਂਦਾ ਵੀ ਸਾਡਾ ਮੋਟਰਸਾਈਕਲ ਕਿੱਥੇ? ਇਹ ਕਹਿੰਦਾ ਪਰਚੀ ਫੜਾਓ। ਇਹ ਮਾੜੀ ਜੀ ਪਰਚੀ ਪਾੜ ਕੇ ਹੱਥ 'ਚ ਫੜਾਉਂਦਾ, ਆਹ ਮੁੰਡਾ ਬੈਕ ਸਾਈਡ ਖੜਾ ਜੀ ਜਿਹੜਾ। ਉਸ ਤੋਂ ਬਾਅਦ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਕੁਛ ਨਹੀਂ। ਅਸੀਂ FIR ਵੀ ਕਰਾਈ ਹੈ। ਇਹ ਬੰਦੇ ਸਾਡੇ ਉਲਟਾ ਸਾਡੇ ਗਾਲ ਗਲੋਚੀ ਕਰ ਰਹੇ, ਸਾਡੇ ਗਲ ਪੈ ਰਹੇ ਆ ਜੀ। ਬਸ ਸਾਡਾ ਆਹੀ ਮਸਲਾ ਆ। ਮੇਰੇ ਚਾਚੇ ਦਾ ਮੁੰਡਾ ਆ ਕੁੜੀ ਤੇ ਮੌਕੇ ਦੀ।
ਕੁੜੀ ਇੱਧਰ ਆ, ਤੂੰ ਵੀ ਆ।
ਫਿਰ ਕੁੱਲ ਮਿਲਾ ਕੇ ਇਹਨਾਂ ਕੋਲ ਕੋਈ ਆਈਡੀ, ਗਲ 'ਚ ਆਈਡੀ ਹੈ ਨਹੀਂ ਗਈ ਕਿਸੇ ਦੇ ਗਲ 'ਚ ਆਈਡੀ ਪ੍ਰੂਫ ਹੈ ਨਹੀਂ। ਇਹ ਬੰਦੇ ਮੁਲਾਜ਼ਮ ਇਹਨੇ ਗਰੁੱਪ ਦੇ ਗਏ ਜੀ, ਠੇਕੇ ਲਏ ਇਹਨੇ ਮੁਲਾਜ਼ਮ ਇਹਨਾਂ ਬੰਦਿਆਂ ਦੀ ਆਈਡੀ ਹੈ ਨਹੀਂ ਕਿਸੇ ਦੇ ਗਲ ਦੇ ਵਿੱਚ।
ਮੇਰਾ ਨਾਮ ਰਜਿੰਦਰ ਕੁਮਾਰ ਹੈ, ਮੇਰਾ ਪਿੰਡ ਛਾਪੇ ਵਾਲੀ ਹੈ ਜੀ। ਠੀਕ ਹੈ, ਸਵੇਰ ਮੈਂ ਆਇਆ 8 8:30 ਵਜੇ ਤਕਰੀਬਨ, ਆਹ ਮੁੰਡਾ ਖੜਾ ਸੀਗਾ, ਇਹਨੇ ਮੇਰੀ ਪਰਚੀ ਕੱਟੀ ਹੈ ਜੀ। ਠੀਕ ਹੈ, ਪਰਚੀ ਕੱਟ ਕੇ ਮੰਦਰ ਜਾ ਵੜਿਆ, ਮੇਰੇ ਘਰ ਦੀ ਦਾ ਆਪਰੇਸ਼ਨ ਹੋਇਆ ਜੀ ਕੰਨ ਦਾ, ਠੀਕ ਹੈ ਜੀ। ਤੇ ਉਹ 2 ਵਜੇ ਤੋਂ ਬਾਅਦ ਮੈਂ ਥੱਲੇ ਆਇਆ ਜੀ। ਠੀਕ ਹੈ, ਮੋਟਰਸਾਈਕਲ ਮੇਰਾ ਖੜਾ ਸੀਗਾ। ਠੀਕ ਹੈ, ਸ਼ਾਮ ਨੂੰ ਮੈਂ ਜਦੋਂ 4 ਦੇ ਤਕਰੀਬਨ ਮੈਂ ਆਇਆ, ਆਹ ਬੰਦੇ ਨੂੰ ਮੈਂ ਪਰਚੀ ਫੜਾਈ ਜੀ। ਠੀਕ ਹੈ, ਪਰਚੀ ਫੜਾ ਕੇ ਮੈਨੂੰ ਫੜਾਈ ਆ। ਆਹ ਗੁੜੀਆ ਨੇ ਵੇਖਿਆ ਉੱਥੇ ਆ ਪਰਚੀ ਆ, ਮੋਟਰਸਾਈਕਲ ਇਹਨਾਂ ਨੇ ਆਹ ਭਾਲ ਕੀਤੀ ਹੈ, ਆਪ ਜਾ ਕੇ ਵੇਖ ਕੇ ਇਹਨਾਂ ਨੇ ਮੋਟਰਸਾਈਕਲ ਚੱਕਿਆ ਗਿਆ। ਠੀਕ ਹੈ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਪਰਚੀ ਫੜਾ ਵੀ ਦਿੱਤੀ, ਇਹਨਾਂ ਨੇ ਪਾੜ ਕੇ ਪਰਚੀ ਮੇਰੇ ਹੱਥ 'ਚ ਫੜਾਤੀ, ਕਹਿੰਦਾ ਤੁਹਾਡਾ ਕਹਿੰਦਾ ਮੋਟਰਸਾਈਕਲ ਵੀ ਕ੍ਰਾਸ ਹੋਇਆ, ਤੁਸੀਂ ਅੰਦਰ ਬਾਹਰ ਲੈ ਕੇ ਗਏ ਹੋ। ਮੈਂ ਇੱਕ ਵਾਰ ਵੀ ਅੰਦਰ ਬਾਹਰ ਨਹੀਂ ਮੋਟਰਸਾਈਕਲ ਲੈ ਗਿਆ, ਚਾਬੀ ਮੇਰੇ ਜੇਬ 'ਚ ਆਈ।
ਹਾਂ ਬਾਈ, ਕੀ ਮਾਮਲਾ ਕੀ ਹੈ?
ਸਾਡਾ ਘਰ ਦਾ ਜੀ ਉੱਥੇ ਦਾਖਲ ਹੀ।
ਯਾਰ ਇੱਕ ਮਿੰਟ। ਹਾਂਜੀ ਹਾਂਜੀ, ਤੁਹਾਡਾ ਕੀ ਨਾਂ ਕੀ ਹੈ ਜੀ?
ਮੇਰਾ ਨਾਮ ਜਿੰਮੀ ਹੈ ਜੀ।
ਕੀ ਤੁਹਾਡੇ ਕੋਲ ਠੇਕਾ ਹੈ? ਟੈਂਡਰ ਇੱਥੋਂ ਮਲੋਟ ਦੇ ਹੀ ਹੋ?
ਹਾਂਜੀ।
ਹਾਂਜੀ।
ਫਰੀਦਕੋਟ ਦੇ ਹਾਂ ਜੀ।
ਅੱਛਾ, ਫਰੀਦਕੋਟ ਦੇ ਹੋ।
ਹਾਂ, ਇੱਥੇ ਠੇਕਾ ਹੋਇਆ ਪਾਰਕਿੰਗ ਦਾ, ਅਸੀਂ ਲਿੱਤਾ ਵਾ।
ਹੂੰ ਹੂੰ
ਆ ਬਈ ਕਹਿੰਦਾ ਪਰਚੀ ਕਟਾਈ ਸੀਗੀ, ਆ ਮੁੰਡੇ ਨੇ ਕੱਟੀ ਸੀ। ਠੀਕ ਹੈ, ਤੇ ਇਹ ਪਰਚੀ ਇਹ ਬਈ ਕਹਿੰਦਾ ਜਾਣੀ ਕਿ ਅਸੀਂ ਨਾ ਜਦੋਂ ਵਾਪਸ ਜਾਂਦਾ ਮੋਟਰਸਾਈਕਲ ਪਰਚੀ ਫਾੜ ਕੇ ਦੇ ਦਿੰਦੇ ਆ, ਅਪ ਡਾਊਨ ਬੰਦਾ ਕਰਦਾ ਰਹਿੰਦਾ। ਤੇ ਹੁਣ ਇਹਨਾਂ ਦਾ ਇਹ ਦੋਸ਼ ਹੈ ਵੀ ਇਹ ਕਹਿੰਦਾ ਵੀ ਪਰਚੀ ਨੇ ਬਾਅਦ ਚ ਪਾੜੀ ਹੈ ਇਹਨਾਂ ਨੂੰ ਫੜ ਕੇ। ਸਾਡੇ ਸਾਹਮਣੇ ਬੰਦਾ ਖੜਾ, ਇਹ ਕਹਿੰਦਾ ਪਰਚੀ ਮੈਂ ਪਾੜੀ ਨਹੀਂ, ਪਰਚੀ ਪਾੜ ਕੇ ਕੈਂਸਲ ਕਰਕੇ ਦਿੱਤੀ ਹੋਈ ਸੀ। ਬਾਕੀ ਜੋ ਵੀ ਕਾਰਵਾਈ ਹੋਗੀ ਅਸੀਂ ਕੈਮਰੇ ਚੈੱਕ ਕਰਾਈ ਜਾਂਦੇ ਆ। ਆਪਾਂ ਕਿਹੜਾ ਕਹਿੰਦੇ ਵੀ ਬਈ ਦਾ ਮੋਟਰਸਾਈਕਲ ਨਾ ਮਿਲਿਆ, ਅਸੀਂ ਕੋਸ਼ਿਸ਼ ਆਪਦੇ ਵੱਲੋਂ ਪੂਰੀ ਕਰ ਰਹੇ ਹਾਂ। ਬਾਕੀ ਇਹਨਾਂ ਨੇ ਥਾਣੇ ਦਰਖਾਸਤ ਦਿੱਤੀ, ਜੋ ਕਾਰਵਾਈ ਹੋਗੀ ਤਿਆਰ ਹੈ।
ਹਾਂਜੀ ਬਾਈ ਜੀ, ਕੀ ਮਾਮਲਾ ਕੀ?
ਸਰਕਾਰੀ ਹਸਪੀਟਲ ਦੇ ਵਿੱਚ ਸਾਡੇ ਪਿੰਡ ਦਾ ਲੜਕਾ ਹੈ ਇਹ, ਇੱਥੇ ਇਹਦੇ ਦੇ ਘਰਦਿਆਂ ਦਾ ਆਪਰੇਸ਼ਨ ਹੋਇਆ ਸੀ। ਇਹ ਸਵੇਰ 9 ਵਜੇ ਦਾ ਆਇਆ ਇੱਥੇ ਤੇ 2 ਵਜੇ ਦੇ ਕਰੀਬ ਇਹਨੇ ਜਦੋਂ ਚੈੱਕ ਕੀਤਾ, ਮੋਟਰਸਾਈਕਲ ਇੱਥੇ ਖੜਾ ਸੀ। ਜਦੋਂ 5 ਵਜੇ ਸ਼ਾਮ ਨੂੰ ਇਹ ਪਿੰਡ ਜਾਣਾ ਚਾਹਿਆ ਤਾਂ ਇਹਨੇ ਵੇਖਿਆ ਤਾਂ ਮੋਟਰਸਾਈਕਲ ਹੈ ਨਹੀਂ ਸੀ। ਪਰਚੀ ਇਹਦੇ ਕੋਲ ਸੀ, ਇਹਨੇ ਉਹਨਾਂ ਨੂੰ ਪਰਚੀ ਵਿਖਾਈ ਵੀ ਮੇਰਾ ਮੋਟਰਸਾਈਕਲ ਕਿੱਥੇ ਆ। ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾਗਾ। ਅਸੀਂ ਵੀ ਮੌਕੇ ਤੇ ਪਹੁੰਚੇ ਆ ਕੱਲ ਸ਼ਾਮੀ, ਆਣ ਕੇ ਸਾਰਾ ਕੁਝ ਗੱਲਬਾਤ ਕੀਤੀ, ਪਰ ਇਹ ਸਾਰਾ ਜਿੰਨਾ ਵੀ ਸਟਾਫ ਹੈ ਸਾਰਾ ਸਾਨੂੰ ਤਾਂ ਜਾਲੀ ਜਿਹਾ ਲੱਗਾ ਹੈ ਜੀ। ਕੋਈ ਇਹਨਾਂ ਦੀ ਦੇਖਭਾਲ ਹੈ ਨਹੀਂ, ਨਾ ਇਹਨਾਂ ਦੇ ਕੋਲ ਕੋਈ ਪ੍ਰੂਫ ਹੈ ਵੀ ਅਸੀਂ ਇਹ ਲਿਆ ਹੈ ਆਪਣੇ ਠੇਕੇ ਤੇ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਪ੍ਰੂਫ, ਇਹਨਾਂ ਨੇ ਕੋਈ ਠੋਸ ਜਵਾਬ ਦਿੱਤਾ ਹੈ। ਅਸੀਂ ਜਾ ਕੇ ਪ੍ਰਸ਼ਾਸਨ ਕੋਲ ਜਾ ਕੇ ਅਸੀਂ ਮੰਗ ਕੀਤੀ ਹੈ, ਉੱਥੇ ਦਰਖਾਸਤ ਦਿੱਤੀ ਹੈ ਵੀ ਸਾਡਾ ਨਾਲ ਨਿਆਂ ਕੀਤਾ ਜਾਵੇ ਇਸ ਬੱਚੇ ਨਾਲ।
ਤੇ ਤਿੰਨ ਮੋਟਰ, ਇਹ ਤੋਂ ਪਹਿਲਾਂ ਦੋ ਮੋਟਰਸਾਈਕਲ ਹੋਰ ਚੋਰੀ ਹੋ ਚੁੱਕੇ ਨੇ।
ਕੋਈ ਐਸਐਮਓ ਨਾਲ ਕੋਈ ਗੱਲਬਾਤ ਹੋਈ ਇੱਥੇ, ਪ੍ਰਸ਼ਾਸਨ ਨਾਲ ਕੋਈ?
ਨਹੀਂ, ਇੱਥੇ ਹਜੇ ਕਿਸੇ ਨਾਲ ਨਹੀਂ ਹੋਈ ਸਾਡੀ ਗੱਲਬਾਤ। ਅਸੀਂ ਹੁਣ ਕਰਦੇ ਹਾਂ ਜੀ, ਹੁਣ ਆਏ ਹਾਂ ਅਸੀਂ ਇੱਥੇ, ਹੁਣ ਆ ਕੇ ਅਸੀਂ ਇੱਥੇ ਗੱਲਬਾਤ ਕਰਦੇ ਹਾਂ। ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਜਾਵੇ ਕਿ ਇਹਨਾਂ ਦਾ ਕਿਸ ਤਰ੍ਹਾਂ ਇਹ ਆਪਦੀ ਕਾਰਗੁਜ਼ਾਰੀ ਇਹਨਾਂ ਦੀ ਬਿਲਕੁਲ ਬੇਕਾਰ ਹੈ ਤੇ ਨਾ ਹੀ ਇਹ ਕਿਸੇ ਤਰ੍ਹਾਂ ਦਾ ਕੋਈ ਚੰਗਾ ਕੰਮ ਕਰ ਰਹੇ ਹੈ ਤੇ ਨਾ ਹੀ ਇਹਨਾਂ ਦੇ ਗਲਾਂ ਦੇ ਵਿੱਚ, ਤੁਸੀਂ ਸਾਹਮਣੇ ਮੌਕਾ ਦੇਖ ਸਕਦੇ ਹੋ, ਕੋਈ ਇਹਨਾਂ ਦਾ ਆਪਦਾ ਆਈਡੀ ਪ੍ਰੂਫ ਜਾਂ ਕੁਝ ਨਹੀਂ ਹੈ। ਨਾ ਹੀ ਸਾਨੂੰ ਕੱਲ ਦਾ ਕੁਝ ਦੱਸ ਰਿਹਾ ਕਿ ਸਾਡੇ ਕੋਲ ਕੀ ਆਈਡੀ ਹੈ ਕੀ, ਨਾ ਹੀ ਸਾਨੂੰ ਕੋਈ ਇਹ ਨਿਆਂ ਦੇ ਰਿਹਾ ਜੀ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।